ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੀਸ ਬਿਸਵੇ ਗੁਰ ਕਾ ਮਨ ਮਾਨੈ। ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ। ਸੋ ਸਤਿਗੁਰ ਜਿਸ ਹਿਰਦੈ ਹਰ ਨਾਉ, ਅਨਿਕ ਬਾਰ ਗੁਰ ਕੋ ਬਲ ਜਾਉ। ਸਰਬ ਨਿਧਾਨ ਜੀ ਕਾ ਦਾਤਾ, ਆਠ ਪਹਿਰ ਪਾਰ ਬ੍ਰਹਮ ਰੰਗ ਰਾਤਾ। ਬ੍ਰਹਮ ਮੈਂ ਜਨ, ਜਨ ਮਹਿ ਪਾਰ ਬ੍ਰਹਮ, ਏਕਹਿ ਆਪ ਨਹੀਂ ਕਛ ਭਰਮ। ਸਹਸ ਸਿਆਣਪ ਲਿਆ ਨ ਜਾਈਐ, ਨਾਨਕ ਐਸਾ ਗੁਰ ਬੜ ਭਾਗੀ ਪਾਈਐ। ਸਫਲ ਦਰਸ਼ਨ ਪੇਖਤ ਪੁਨੀਤ, ਪਰਸਤ ਚਰਨ
ਗਤ, ਇਹ ਵਿਸਰਾਮ ਯਾਦ ਰੱਖਣਾ ਹੈ। ਪਰਸਤ ਚਰਨ ਗਤ।
ਪਰਸਤ ਚਰਨ ਗਾਤ ਨਿਰਮਲ ਰੀਤ। ਭੇਟਤ ਸੰਗ RAM ਗੁਣ ਰਵੇ, ਪਾਰ ਬ੍ਰਹਮ ਕੀ ਦਰਗਹਿ ਗਵੇ। ਸੁਨ ਕਰ ਸੁਨ ਕਰ ਬਚਨ ਕਰਨ ਆਗਾਨੇ,
ਸੁਨ ਕਰ ਬਚਨ ਕਰਨ ਆਗਾਨੇ।
ਮਨ ਸੰਤੋਖ ਆਤਮ ਪਤਿਆਨੇ। ਪੂਰਾ ਗੁਰ ਅਖਿਓ।
ਨੇ ਪੂਰਾ ਗੁਰ ਅਖਿਆਓ ਜਾ ਕਾ ਮੰਤਰ, ਇਸ ਨੂੰ ਅਖਿਆਓ ਉਚਾਰਨ ਕਰਨਾ ਹੈ। ਐੜਾ ਖੱਖੇ ਸਿਹਾਰੀ ਐੜਾ ਊੜਾ ਖੁੱਲੇ ਮੂੰਹ ਵਾਲਾ ਅਖਿਆਓ।
ਪੂਰਾ ਗੁਰ ਅਖਿਓ ਜਾ ਕਾ ਮੰਤਰ ਅੰਮ੍ਰਿਤ।
ਮੰਤਰ।
ਪੂਰਾ ਗੁਰ ਅਖਿਓ ਜਾ ਕਾ ਮੰਤਰ ਅੰਮ੍ਰਿਤ ਅੰਮ੍ਰਿਤ ਦ੍ਰਿਸ਼ਟ ਪੇਖਾ ਹੋਏ ਸੰਤ। ਗੁਣ ਬੇਅੰਤ ਕੀ।
ਅੰਮ੍ਰਿਤ ਦ੍ਰਿਸ਼ਟ ਪੇਖੈ, ਇੱਥੇ ਵਿਸਰਾਮ ਲੱਗੇਗਾ। ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ।
ਅੰਮ੍ਰਿਤ ਦ੍ਰਿਸ਼ਟ ਪੇਖੈ ਹੋਏ ਸੰਤ। ਗੁਣ ਬੇਅੰਤ ਕੀਮਤ ਨਹੀਂ ਪਾਏ।
ਬੇਅੰਤ ਛੇਤੀ ਬੋਲਣਾ, ਬੇਅੰਤ ਲਮਕਾ ਕੇ ਲਾਂ ਦੇ ਨਾਲ ਨਹੀਂ ਉਚਾਰਨ ਕਰਨਾ। ਗੁਣ ਬੇਅੰਤ ਕੀਮਤ ਨਹੀਂ ਪਾਏ।
ਗੁਣ ਬੇਅੰਤ ਕੀਮਤ ਨਹੀਂ ਪਾਏ। ਨਾਨਕ ਜਿਸ ਭਾਵੈ ਤਿਸ ਲਏ ਮਿਲਾਏ। ਜਿਹਬਾ ਏਕ ਉਸਤਤ ਅਨੇਕ, ਸਤਪੁਰਖ ਪੂਰਨ ਬਿਬੇਕ। ਕਾਹੂ ਬੋਲ ਨਾ ਪਹੁੰਚਤ ਪ੍ਰਾਨੀ। ਅਗਮ ਅਗੋਚਰ ਪ੍ਰਭ ਨਿਰਬਾਨੀ, ਨਿਰਾਹਾਰ ਨਿਰਵੈਰ ਸੁਖਦਾਈ। ਤਾ ਕੀ ਕੀਮਤ ਕਿਨੈ ਨਾ ਪਾਈ। ਅਨਿਕ ਭਗਤ ਬੰਦਨ ਨਿਤ ਕਰਹਿ।
ਹਾਂ, ਬੰਦਨ ਦੱਦੇ ਨਾਲ ਬੋਲਣਾ ਹੈ। ਅਨਿਕ ਭਗਤ ਬੰਦਨ ਨਿਤ ਕਰਹਿ।
ਚਰਨ ਕਮਲ ਹਿਰਦੈ ਸਿਮਰਹਿ ਸਦ ਬਲਿਹਾਰੀ ਸਤਿਗੁਰ ਆਪਣੇ। ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਜਪਨੇ, ਇਹੋ ਹਰ ਰਸ ਪਾਵੈ ਜਨ ਕੋਇ।
ਇਹ ਵੀ ਵਿਸਰਾਮ ਯਾਦ ਨਾਲ ਲਾਉਣਾ, ਧਿਆਨ ਰੱਖਣਾ। ਇਹੋ ਹਰ ਰਸ, ਇੱਥੇ ਵਿਸਰਾਮ ਲਾਉਣਾ। ਪਾਵੈ ਜਨ ਕੋਇ।
ਇਹੋ ਹਰ ਰਸ ਪਾਵੈ ਜਨ ਕੋਇ। ਅੰਮ੍ਰਿਤ ਪੀਵੈ ਅਮਰ ਸੋ ਅਮਰ ਸੋ ਹੋਏ। ਉਸ ਪੁਰਖ ਕਾ ਨਾਹੀ ਕਦੇ ਬਿਨਾਸ਼, ਜਾ ਕੈ ਮਨ ਪ੍ਰਗਟੇ ਗੁਣਤਾਸ। ਆਠ ਪਹਿਰ ਹਰ ਕਾ ਨਾਮ ਲੇ, ਸਚ ਉਪਦੇਸ਼ ਸੇਵਕ ਕਉ ਦੇ। ਮੋਹ ਮਾਇਆ ਕੈ ਸੰਗ ਮੋਹ ਮਾਇਆ ਕੈ ਸੰਗ
ਮੋਹ ਮਾਇਆ ਕੈ ਸੰਗ ਨਾ ਲੇਪ।
ਮੋਹ ਮਾਇਆ ਕੈ ਸੰਗ ਨ ਲੇਪ। ਮਨ ਮਹਿ ਰਾਖੈ ਹਰ ਹਰ ਏਕ। ਅੰਧਕਾਰ ਦੀਪਕ ਪਰਗਾਸੇ, ਨਾਨਕ ਭਰਮ ਮੋਹ ਦੁਖ।
ਦੁੱਖ, ਦੁੱਖ ਤੇ ਲਾ ਦੋ ਵਿਸਰਾਮ, ਨਾਨਕ ਤੇ ਯਮਕ ਲਾ ਦੋ। ਨਾਨਕ ਭਰਮ ਮੋਹ ਦੁੱਖ, ਇੱਥੇ ਵਿਸਰਾਮ, ਤਹਿ ਤੇ ਨਾਸੇ।
ਨਾਨਕ ਭਰਮ ਮੋਹ ਦੁਖ ਤਹ ਤੇ ਨਾਸੇ। ਤਪਤ ਮਾਹੇ ਠਾੜ ਵਰਤਾਈ।
ਹਾਂ, ਠਾੜ ਢੱਡੇ ਨਾਲ ਬੋਲਣਾ, ਠਾੜ ਡੱਡਾ ਨਹੀਂ ਬੋਲਣਾ, ਨਾ ਠਾਂਡ ਬਿੰਦੀ ਲਾ ਕੇ ਉਚਾਰਨ ਕਰਨਾ, ਬਿੰਦੀ ਤੋਂ ਰਹਿਤ ਹੀ ਉਚਾਰਨ ਕਰਨਾ। ਤਪਤ ਮਾਹਿ ਠਾੜ ਵਰਤਾਈ।
ਅਨੰਦ ਭਇਆ ਦੁਖ ਨਾਠੇ ਭਾਈ। ਜਨਮ ਮਰਨ ਕੇ ਮਿਟੇ ਅੰਦੇਸੇ, ਸਾਧੂ ਕੇ ਪੂਰਨ ਉਪਦੇਸੇ। ਭਉ ਚੂਕਾ ਨਿਰਭਉ ਹੋਏ ਬਸੇ, ਸਗਲ ਬਿਆਦ ਮਨ ਤੇ ਖੈ ਨਸੇ। ਜਿਸ ਕਾ ਸਾ ਤਿਨ ਕਿਰਪਾ ਧਾਰੀ, ਸਾਧ ਸੰਗ ਜਪ
ਸਾਧ ਸੰਗ ਤੇ ਵਿਸਰਾਮ ਲਾ ਦੋ।
ਸਾਧ ਸੰਗ ਜਪ ਨਾਮ ਮੁਰਾਰੀ। ਥਿਤ ਪਾਈ ਚੂਕੇ ਭ੍ਰਮ ਗਵਨ, ਸੁਣ ਨਾਨਕ ਹਰ ਹਰ ਜਸ ਸ਼ਰਵਨ। ਨਿਰਗੁਣ ਆਪ ਸਰਗੁਣ ਭੀ ਉਹੀ, ਕਲਾ ਧਾਰ ਜਿਨ ਸਗਲੀ ਮੋਹੀ। ਆਪਣੇ ਚਰਿਤ
ਚਰਿਤ, ਆਪਣੇ ਚਰਿਤ ਪ੍ਰਭ ਆਪ ਬਣਾਏ।
ਆਪਣੇ ਚਰਿਤ ਪ੍ਰਭ ਆਪ ਬਣਾਏ।
ਚਰਿਤ ਕਸ ਕੇ ਨਹੀਂ ਬੋਲਣਾ ਹੈ।
ਪੋਲਾ ਹੀ ਬੋਲਣਾ।
ਆਪਣੀ ਕੀਮਤ ਆਪੇ ਪਾਏ, ਹਰ ਬਿਨ ਦੂਜਾ ਨਾਹੀ ਕੋਇ। ਸਰਬ ਨਿਰੰਤਰ ਏਕੋ ਸੋਇ। ਓਤ ਪੋਤ ਰਵਿਆ ਰੂਪ ਰੰਗ, ਭਏ ਪ੍ਰਗਾਸ ਸਾਧ ਕੈ ਸੰਗ। ਰਚ ਰਚਨਾ ਆਪਣੀ ਕਲ ਧਾਰੀ, ਅਨਿਕ ਬਾਰ ਨਾਨਕ ਬਲਿਹਾਰੀ।
ਸ਼ਲੋਕ। ਸਾਥ ਨ ਚਾਲੈ ਬਿਨ ਭਜਨ, ਵਿਖਿਆ ਸਗਲੀ ਛਾਰ। ਹਰ ਹਰ ਨਾਮ ਕਮਾਵਨਾ, ਨਾਨਕ ਇਹੋ ਧਨ ਸਾਰ। ਅਸ਼ਟਪਦੀ। ਸੰਤ ਜਨਾ ਮਿਲ ਕਰਹੁ ਵਿਚਾਰ, ਏਕ ਸਿਮਰ ਨਾਮ ਆਧਾਰ। ਅਵਰ ਉਪਾਵ ਸਭ ਮੀਤ ਵਿਸਾਰਹ।
ਅਵਰ ਉਪਾਵ ਸਭ, ਇੱਥੇ ਵਿਸਰਾਮ ਲਾ ਦੋ, ਮੀਤ ਵਿਸਾਰੋ।
ਚਰਨ ਕਮਲ ਰਿਦ ਮਹਿ ਉਰ ਧਾਰਹ। ਕਰਨ ਕਾਰਨ
ਔਰ ਧਾਰੋ ਵੱਖਰਾ ਹੀ ਪਾਠ ਹੈ। ਚਰਨ ਕਮਲ ਰੇਦ ਮਹਿ ਔਰ ਧਾਰੋ।
ਚਰਨ ਕਮਲ ਰਿਦ ਮਹਿ ਉਰ ਧਾਰਹ। ਕਰਨ ਕਾਰਨ ਸੋ ਪ੍ਰਭ ਸਮਰੱਥ, ਦ੍ਰਿੜ ਕਰ ਗਹ ਨਾਮ ਹਰ ਵਥ।
ਵਥ ਕਸ ਕੇ ਹੀ ਬੋਲਣਾ।
ਇਹੋ ਧਨ ਸੰਚਹ ਹੋਵਹੁ ਭਗਵੰਤ, ਸੰਤ ਜਨਾ ਕਾ ਨਿਰਮਲ ਮੰਤ। ਏਕ ਆਸ ਰਾਖਹੁ ਮਨ ਮਾਹਿ, ਸਰਬ ਰੋਗ ਨਾਨਕ ਮਿਟ ਜਾਹਿ। ਜਿਸ ਧਨ ਕੋ ਚਾਰ ਕੁੰਟ ਉਠ ਧਾਵਹਿ, ਸੋ ਧਨ ਹਰ ਸੇਵਾ ਤੇ ਪਾਵਹਿ। ਜਿਸ ਸੁਖ ਕੋ ਨਿਤ ਬਾਛਹਿ ਮੀਤ, ਸੋ ਸੁਖ ਸਾਧੂ ਸੰਗ ਪ੍ਰੀਤ। ਜਿਸ ਸੋਭਾ ਕੋ ਕਰਹਿ ਭਲੀ ਕਰਨੀ, ਸਾ ਸੋਭਾ ਭਜ ਹਰ ਕੀ ਸਰਨੀ। ਅਨਿਕ ਉਪਾਵੀ ਰੋਗ ਨ ਜਾਏ, ਰੋਗ ਮਿਟਾ ਹਰ ਅਵਖਦ ਲਾਏ। ਸਰਬ ਨਿਧਾਨ ਮਹਿ ਹਰ ਨਾਮ ਨਿਧਾਨ, ਜਪ ਨਾਨਕ ਦਰਗਹਿ ਪਰਵਾਨ। ਮਨ ਪਰਬੁੱਧਹੁ ਹਰ ਕੈ ਨਾਇ, ਦਹਿ ਦਿਸ ਧਾਵਤ ਆਵੈ ਠਾਇ। ਤਾ ਕੋ ਬਿਘਨ ਨ ਲਾਗੈ ਕੋਇ, ਜਾ ਕੈ ਹਿਰਦੈ ਬਸੈ ਹਰ ਸੋਇ। ਕਲ ਤਾਤੀ ਠਾਂਡਾ ਹਰ ਨਾਉ।
ਇੱਥੇ ਬਿੰਦੀ ਆ ਗਈ ਹੈ, ਇੱਥੇ ਠੰਡਾ ਉਚਾਰਨ ਕਰਨਾ। ਕਿਸੇ ਦਾ ਸ਼ੰਕਾ ਨਿਵਰਤ ਕਰਨ ਵਾਸਤੇ ਵੀ ਉਹ ਪੰਕਤੀ ਪਹਿਲਾਂ ਵਾਲੀ ਵੀ ਦੱਸ ਦੇਣੀ ਹੈ ਵੀ ਉੱਥੇ ਲਿਖਿਆ ਤਪਤ ਮਾਹਿ ਠਾਢ ਵਰਤਾਈ, ਤੇ ਇੱਥੇ ਮਹਾਰਾਜ ਨੇ ਲਿਖਿਆ ਕਲ ਤਾਤੀ ਠਾਂਡਾ ਹਰ ਨਾਵ, ਵੀ ਇੱਥੇ ਬਿੰਦੀ ਲੱਗੀ ਹੋਈ ਹੈ, ਉੱਥੇ ਨਹੀਂ ਲੱਗੀ। ਤੇ ਇਸ ਤਰ੍ਹਾਂ ਦੂਜੇ ਦਾ ਸ਼ੰਕਾ ਨਿਵਰਤ ਹੋ ਜਾਂਦਾ ਵੀ ਭਾਈ ਸਾਹਿਬ ਭਾਈ ਗੁਰਦਾਸ ਜੀ ਪਾਸੋਂ ਵੀ ਸਰੂਪ ਲਿਖਾਇਆ, ਉੱਥੇ ਵੀ ਠਾਂਡ ਤੇ ਠਾਂਡਾ। ਤੇ ਦੁਬਾਰਾ ਫੇਰ ਦਸਵੇਂ ਪਾਤਸ਼ਾਹ ਮਹਾਰਾਜ ਨੇ ਭਾਈ ਮਨੀ ਸਿੰਘ ਜੀ ਤੋਂ ਸਰੂਪ ਲਿਖਵਾਇਆ, ਫਿਰ ਵੀ ਇਸ ਤਰ੍ਹਾਂ ਹੀ ਠਾਠ ਤੇ ਠਾਂਡਾ ਲਿਖਵਾਇਆ। ਇਸ ਕਰਕੇ ਜਿੱਥੇ ਬਿੰਦੀ ਲੱਗੀ ਆ ਉੱਥੇ ਲਾਉਣੀ ਹੈ, ਜਿੱਥੇ ਬਿੰਦੀ ਨਹੀਂ ਲੱਗੀ ਉੱਥੇ ਨਹੀਂ ਉਚਾਰਨ ਕਰਨੀ।
ਸਿਮਰ ਸਿਮਰ ਸਦਾ ਸੁਖ ਪਾਉ, ਭਉ ਬਿਨਸੈ ਪੂਰਨ ਹੋਇ ਆਸ। ਭਗਤ ਭਾਇ ਆਤਮ ਪਰਗਾਸ, ਤਿਤ ਘਰ ਜਾਇ ਬਸੈ ਅਬਿਨਾਸੀ। ਕਹ ਨਾਨਕ ਕਾਟੀ ਜਮ ਫਾਸੀ। ਤਤ ਵਿਚਾਰ ਕਹੈ ਜਨ ਸਾਚਾ, ਜਨਮ ਮਰੈ ਸੋ ਕਾਚੋ ਕਾਚਾ। ਆਵਾ ਗਵਨ ਮਿਟੈ ਪ੍ਰਭ ਸੇਵ, ਆਪ ਤਿਆਗ ਸਰਨ ਗੁਰਦੇਵ। ਇਉ ਰਤਨ ਜਨਮ ਕਾ ਹੋਇ ਉਧਾਰ, ਹਰ ਹਰ ਸਿਮਰ ਪ੍ਰਾਨ ਆਧਾਰ। ਅਨੇਕ ਉਪਾਵ ਨ ਛੂਟਣ ਹਾਰੇ, ਸਿਮਰਿਤ ਸਾਸਤ ਵੇਦ ਵਿਚਾਰੇ। ਹਰ ਕੀ ਭਗਤ ਕਰਹ ਮਨ ਲਾਇ, ਮਨ ਬੰਛਤ ਨਾਨਕ ਫਲ ਪਾਏ।
ਨਾਨਕ ਫਲ ਪਾਏ।
ਮਨ ਬੰਛਤ ਨਾਨਕ ਫਲ ਪਾਏ। ਸੰਗ ਨ ਚਾਲਸ ਤੇਰਾ ਧਨਾ, ਤੂੰ ਕਿਆ ਲਪਟਾਵਹਿ ਮੂਰਖ ਮਨਾ। ਸੁਤ ਮੀਤ ਕੁਟੰਬ ਅਰ ਬਨਿਤਾ, ਇਨ ਤੇ ਕਹ ਤੁਮ ਕਵਨ ਸਨਾਥਾ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਇਨ ਤੇ ਕਹੋ ਤੁਮ, ਇੱਥੇ ਵਿਸਰਾਮ ਲਾ ਦੇਣਾ। ਕਵਨ ਸਨਾਥਾ।
ਰਾਜ ਰੰਗ ਮਾਇਆ ਵਿਸਥਾਰ, ਇਨ ਤੇ ਕਹ ਕਵਨ ਛੁਟਕਾਰ। ਅਸ ਹਸਤੀ ਰਥ ਅਸਵਾਰੀ,
ਆਸ ਪਦ ਵੀ ਪੋਲਾ ਹੀ ਉਚਾਰਨ ਕਰਨਾ ਹੈ, ਰਾਥ ਪਦ ਵੀ ਪੋਲਾ ਹੀ ਬੋਲਣਾ ਹੈ, ਰਥ ਅਸ ਨਹੀਂ ਕਹਿਣਾ।
ਝੂਠਾ ਡੰਫ ਝੂਠ ਪਾਸਾਰੀ। ਜਿਨ ਦੀਏ ਤਿਸ ਬੁੱਝੈ ਨਾ ਬਿਗਾਨਾ,
ਤਿਸ ਬੁੱਝੈ ਨਾ ਬਿਗਾਨਾ, ਜਿਨ ਦੀਏ ਤਿਸ ਬੁੱਝੈ ਨਾ ਬਿਗਾਨਾ।
ਨਾਮ ਵਿਸਾਰ ਨਾਨਕ ਪਛਤਾਨਾ। ਗੁਰ ਕੀ ਮਤ ਤੂੰ
ਇਹ ਪਿੱਛੇ ਜਿਹੜੀ ਜੇ ਠਮਕ ਆਈ ਹੈ ਨਾ, ਇਹ ਜ਼ਰੂਰ ਨੰਨੇ ਤੇ ਰੁਕਣਾ। ਜੇ ਕਹਿ ਦਿੱਤਾ ਤਿਸ ਬੁੱਝੈ ਨਾ ਬਿਗਾਨਾ ਤੇ ਅਰਥ ਹੀ ਹੋਰ ਹੋ ਜਾਣਾ। ਤਿਸ ਬੁੱਝੈ ਨਾ ਬਿਗਾਨਾ ਬੇਸਮਝੀ ਚ ਰਹਿੰਦਾ ਹੈ, ਜਿਹਨੇ ਵਾਹਿਗੁਰੂ ਨੇ ਪਦਾਰਥ ਦਿੱਤੇ ਨੇ ਉਹਨੂੰ ਸਮਝਦਾ ਨਹੀਂ ਹੈ।
ਗੁਰ ਕੀ ਮਤ ਤੂੰ ਲੇਹ ਇਆਨੇ, ਭਗਤ ਬਿਨਾ ਬਹੁ ਡੂਬੇ ਸਿਆਨੇ। ਹਰ ਕੀ ਭਗਤ ਕਰਹ ਮਨ ਮੀਤ, ਨਿਰਮਲ ਹੋਇ ਤੁਮਾਰੋ ਚੀਤ।
ਇਹ ਤੁਮਾਰੋ ਪਾਠ ਹੀ ਹੈ, ਤੁਮਾਰੋ ਹੀ ਬੋਲਣਾ ਹੈ। ਨਿਰਮਲ ਹੋਏ ਤੁਮਾਰੋ ਚੀਤ, ਹਲੰਤ ਤੋਂ ਬਗੈਰ ਹੀ ਹੈ ਸੁੱਧ।
ਚਰਨ ਕਮਲ ਰਾਖਹੁ ਮਨ ਮਾਹਿ, ਜਨਮ ਜਨਮ ਕੇ ਕਿਲਵਿਖ ਜਾਹਿ। ਆਪ ਜਪਹੁ ਅਵਰਾ ਨਾਮ ਜਪਾਵਹੁ, ਸੁਨਤ ਕਹਿਤ ਰਹਿਤ ਗਤ ਪਾਵਹੁ। ਸਾਰ ਭੂਤ ਸਤ ਹਰ ਕੋ ਨਾਵ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਸਾਰ ਭੂਤ ਸਤ, ਇੱਥੇ ਵਿਸਰਾਮ ਲਾਉਣਾ ਹੈ। ਹਰ ਕੋ ਨਾਉ।
ਸਹਿਜ ਸੁਭਾਇ ਨਾਨਕ ਗੁਣ ਗਾਵ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।